ਹਾਂਜੀ, ਸਭ ਤੋਂ ਪਹਿਲਾਂ ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ ਜੀ?
ਹਾਂਜੀ, ਅਸੀਂ ਆਏ ਹਾਂ ਪਿੰਡ ਕੁਤਬਨਪੁਰ ਤੋਂ। ਸਹੁਰਿਆਂ ਦੇ ਪਿੰਡ ਤੇ ਮੇਰਾ ਘੱਗਾ ਹੈ।
ਅੱਛਾ ਜੀ।
ਮੈਂ ਪੇਕਿਆਂ ਦੇ ਪਿੰਡੋਂ ਆਈ ਹੋਈ ਹਾਂ। ਪਹਿਲਾਂ ਮੈਨੂੰ ਕਿਸੇ ਨੇ ਕਿਹਾ ਸੀ ਇੱਥੇ ਜਾਣ ਵਾਸਤੇ ਵੀ ਤੁਸੀਂ ਜਾ ਕੇ ਆਓ, ਡਾਕਟਰ ਮਤਲਬ ਕਿ ਬਾਬਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਨੇ।
ਅੱਛਾ ਜੀ।
ਪਰ ਮੈਂ ਬੇਗੌਰੀ ਜੀ ਕਰ ਦਿੱਤੀ।
ਅੱਛਾ ਜੀ।
ਫਿਰ ਮੇਰੇ ਦਿਮਾਗ 'ਚੋਂ ਇਹ ਗੱਲ ਨਿਕਲ ਗਈ ਕਿ ਉਹ ਕਿਹੜੀ ਜਗ੍ਹਾ ਸੀ, ਚੇਤਾ ਭੁੱਲ ਗਿਆ। ਹੁਣ ਮੈਂ ਫੋਨ ਤੇ ਵੇਖਿਆ ਸੀਗਾ YouTube ਦੇ ਵਿੱਚ, ਤੇ ਇਹਨਾਂ ਦੀ ਮਸ਼ਹੂਰੀ ਸੁਣ ਕੇ ਫਿਰ ਮੈਨੂੰ ਫਟ ਦੇਣੇ ਯਾਦ ਆ ਗਿਆ ਵੀ ਇਹ ਉਹੀ ਜਗ੍ਹਾ ਹੈ ਜਿੱਥੇ ਮੈਨੂੰ ਕਿਤੇ ਪਹਿਲਾਂ 10 ਸਾਲ ਕਿਸੇ ਨੇ ਕਿਹਾ ਸੀ, ਪਰ ਮੈਂ ਗਈ ਨਹੀਂ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ
ਹੁਣ ਤੁਸੀਂ ਸਹੁਰਿਆਂ ਦੇ ਪਿੰਡ ਤੋਂ ਆਏ ਹੋ ਕਿ ਪੇਕਿਆਂ ਦੇ ਪਿੰਡ ਤੋਂ ਆਏ ਹੋ?
ਮੈਂ ਆਪਣੇ ਪੇਕਿਆਂ ਦੇ ਪਿੰਡ ਤੋਂ ਆਈ ਹਾਂ ਜੀ।
ਅੱਛਾ, ਪੇਕੇ, ਸਹੁਰਿਆਂ ਦੇ ਪਿੰਡ ਤੋਂ ਕਿਉਂ ਨਹੀਂ ਆਏ?
ਸਹੁਰੇ ਪਿੰਡ ਮੈਂ ਵੈਸੇ ਆਈ ਹੋਈ ਸੀਗੀ ਨਾ ਇੱਥੇ, ਦੱਸਿਆ ਵੀ ਮੈਨੂੰ ਇੱਥੇ ਹੀ ਸੀਗੀ।
ਅੱਛਾ ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਕੀ ਦਰਦ ਕਰਦਾ ਸੀ, ਕੀ ਦੁਖਦਾ ਸੀ ਤੁਹਾਡਾ ਜੀ?
ਮੇਰੇ ਪਹਿਲਾਂ ਤੇ ਇੱਕ ਗੋਡਾ ਦੁਖਦਾ ਸੀਗਾ।
ਹਾਂਜੀ।
ਅੱਜ ਕੱਲ ਮੇਰੇ ਦੋਨੇ ਗੋਡੇ ਦੁਖਦੇ ਨੇ।
ਅੱਛਾ, ਮਤਲਬ ਪ੍ਰੋਬਲਮ ਕੀ ਆਈ ਵੀ ਮਤਲਬ ਪਹਿਲਾਂ ਇੱਕ ਦਰਦ ਕਰਦਾ ਸੀ ਤੇ ਹੁਣ ਦੂਜਾ ਵੀ ਕਰਨ ਲੱਗ ਗਿਆ, ਕੰਮ ਵਗੈਰਾ ਜ਼ਿਆਦਾ ਰਹਿੰਦਾ ਜਾਂ?
ਨਾ ਜੀ, ਕੋਈ ਕੰਮ ਨਹੀਂ।
ਹਾਂਜੀ।
ਕਿਸੇ ਕਿਸਮ ਦਾ ਕੋਈ ਵੀ ਕੰਮ ਨਹੀਂ ਹੈਗਾ ਇਹੋ ਜਿਹਾ ਕੋਈ। ਡਾਕਟਰ ਕਹੀ ਜਾਂਦੇ ਨੇ weight ਵੱਧ ਗਿਆ, ਕਦੀ ਕਹਿ ਦੇਣਗੇ ਯੂਰੀਆ ਵੱਧ ਗਿਆ, ਪਰ ਮੈਨੂੰ 10 ਸਾਲਾਂ ਤੋਂ ਕੋਈ ਵੀ ਆਰਾਮ ਨਹੀਂ ਆਇਆ। ਮੈਂ ਕੋਈ ਡਾਕਟਰ ਵੀ ਵਿਰਲੇ ਹੀ ਛੱਡਿਆ ਹੋਣਾ ਹੈ।
ਅੱਛਾ, 10 ਸਾਲਾਂ ਤੋਂ ਸੀ?
ਹਾਂਜੀ, 10 ਸਾਲਾਂ ਤੋਂ ਹੀ। ਪਹਿਲਾਂ ਘੱਟ ਸੀਗਾ, ਹੁਣ ਵੱਧ ਹੀ ਜਾਂਦਾ ਹੈ। ਯਾਨੀ ਕਿ ਦਵਾਈਆਂ ਨਾਲ ਮੇਰਾ ਵਧਿਆ ਹੈ, ਘਟਿਆ ਨਹੀਂ ਮੈਂ ਕਹਿ ਸਕਦੀ।
ਠੀਕ ਹੈ, ਤੁਸੀਂ ਹੋਰ ਥਾਵਾਂ ਤੋਂ ਬਹੁਤ ਦਵਾਈਆਂ ਖਾ ਚੁੱਕੇ ਹੋ।
ਹਾਂਜੀ, ਅਚਾਨਕ ਮੈਂ ਜਦੋਂ ਇਹਨਾਂ ਦਾ ਸੁਣਿਆ ਫੋਨ ਦੇ ਉੱਪਰ ਐਡਰੈਸ, ਤਾਂ ਫਿਰ ਮੈਨੂੰ ਯਾਦ ਆਇਆ ਕਿ ਜਿਹੜੇ ਬਜ਼ੁਰਗਾਂ ਮੈਨੂੰ ਕਿਹਾ ਸੀ ਨਾ, ਇਹ ਉਹੀ ਜਗ੍ਹਾ ਹੈ ਤੇ ਮੈਂ ਜਾ ਕੇ ਕਿਉਂ ਨਾ ਆਵਾਂ। ਫਿਰ ਅੱਜ ਜਦ ਮੈਂ ਆਈ ਹਾਂ ਤਾਂ ਮੈਨੂੰ ਪਹਿਲੀ ਵਾਰੀ ਦਿਖਾਉਣ ਨਾਲ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਚੱਲ ਕੇ ਆਓ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ। ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ।
ਠੀਕ ਹੈ ਜੀ। ਅੱਜ ਪਹਿਲੀ ਵਾਰ ਆਏ ਹੋ?
ਹਾਂਜੀ, ਮੈਂ ਪਹਿਲੀ ਵਾਰੀ ਆਈ ਹਾਂ।
ਠੀਕ ਹੈ, ਇਹਨਾਂ ਨੇ ਕੋਈ ਦਵਾਈ ਬੂਟੀ ਦਿੱਤੀ ਹੈ ਜਾਂ ਕੋਈ ਮਸਾਜ ਵਗੈਰਾ ਕੀਤੀ ਹੈ?
ਕੁਛ ਨਹੀਂ ਕੀਤਾ, ਇਹਨਾਂ ਆਪਣੇ ਤਰੀਕੇ ਦੇ ਨਾਲ ਇਹਨੂੰ ਦੇਖ ਰੇਖ ਕਰਕੇ ਆਪਣਾ ਜਿਵੇਂ ਇਹਦੀ ਸੈਟਿੰਗ ਕਰਦੇ ਨੇ ਜੇ ਤਾਂ ਉਹੀ ਕੀਤਾ ਹੈ। ਮਾਲਿਸ਼ ਵੀ ਨਹੀਂ ਅਜੇ ਤੱਕ ਕੀਤੀ। ਸਿਰਫ ਇਹਨਾਂ ਨੇ ਆਪਣੇ ਹਿਸਾਬ ਨਾਲ ਜੋ ਵੀ ਜਿਵੇਂ ਨਾੜ ਕੋਈ ਦੱਬੀ ਹੁੰਦੀ ਹੈ ਜਾਂ ਇਹਦੀ ਸੈਟਿੰਗ, ਪੈਰ ਨੂੰ ਖਿੱਚ ਪਾਈ ਹੈ ਨਾ, ਖਿੱਚਾਂ ਖਿੱਚਾਂ ਪਾ ਕੇ ਫਿਰ ਇਹਨਾਂ ਨੇ ਇਦਾਂ ਜਿਵੇਂ ਤਾਂ ਕਰਦੇ ਨਹੀਂ ਹੈਗੇ, ਝਟਕੇ ਜੇ ਦਿੱਤੇ ਨੇ।
ਅੱਛਾ ਜੀ। ਅੱਛਾ, ਝਟਕੇ ਦਿੱਤੇ ਨੇ?
ਹਾਂਜੀ, ਝਟਕੇ ਦਿੱਤੇ ਨੇ।
ਤੇ ਹੁਣ ਤੁਹਾਨੂੰ ਕਿੱਦਾਂ, ਮਤਲਬ ਝਟਕਿਆਂ ਤੋਂ ਬਾਅਦ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਫਿਰ ਇਹਨਾਂ ਮੈਨੂੰ ਕਿਹਾ ਵੀ ਤੁਸੀਂ ਚੱਲ ਕੇ ਆਓ, ਮੈਨੂੰ ਬੜਾ ਫਰਕ ਲੱਗਿਆ।
ਠੀਕ ਹੈ।
ਮੈਨੂੰ ਆਸ ਜੀ ਜਾਗ ਗਈ ਹੈ ਕਿ ਸ਼ਾਇਦ ਮੈਂ ਪਹਿਲਾਂ ਦੀ ਤਰ੍ਹਾਂ ਚੱਲ ਪਾਵਾਂਗੀ।
ਠੀਕ ਹੈ ਜੀ।
ਹਾਂਜੀ।
ਪਹਿਲੀ ਵਾਰ ਆ ਕੇ ਤੁਹਾਨੂੰ ਫੀਲ ਵਧੀਆ ਹੋਇਆ?
ਹਾਂ। ਹਾਂਜੀ।